ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਪਹਿਲਾ ਹੁਕਮਨਾਮਾ ਪਹਿਲੇ ਪ੍ਰਕਾਸ਼ ਮੌਕੇ ਇਹ ਲਿਆ ਸੀਗਾ ਔਰ ਇਸ ਤੋਂ ਬਾਅਦ ਸੰਗਤਾਂ ਨਤਮਸਤਕ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਹੋਣੀਆਂ ਸ਼ੁਰੂ ਹੋਈਆਂ ਔਰ ਦੂਜੇ ਪਾਸੇ ਪਹਿਲਾ ਪ੍ਰਕਾਸ਼ ਦਿਹਾੜਾ ਜੋ ਪੂਰੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। 1604 ਈਸਵੀ ਨੂੰ ਸੰਪੂਰਨਤਾ ਤੋਂ ਬਾਅਦ ਗੁਰਦੁਆਰਾ ਰਾਮਸਰ ਸਾਹਿਬ ਤੋਂ ਸ੍ਰੀ ਹਰਿਮੰਦਰ ਸਾਹਿਬ ਤੱਕ ਨਗਰ ਕੀਰਤਨ ਦੇ ਰੂਪ ਦੇ ਵਿੱਚ ਜੋ ਮਹਾਰਾਜ ਦਾ ਸਰੂਪ ਹੈ ਉਹ ਲਿਜਾਂਦਾ ਗਿਆ ਔਰ ਪਹਿਲਾ ਪ੍ਰਕਾਸ਼ ਜਿਹੜਾ ਹਰਿਮੰਦਰ ਸਾਹਿਬ ਕੀਤਾ ਗਿਆ ਔਰ ਪਹਿਲੇ ਹੈੱਡ ਗ੍ਰੰਥੀ ਜਿਹੜੇ ਸੀ ਬਾਬਾ ਬੁੱਢਾ ਸਾਹਿਬ ਜੀ ਸਨ। ਸੋ ਇਸ ਵੇਲੇ ਅੱਜ ਪਹਿਲੇ ਪ੍ਰਕਾਸ਼ ਦੇ ਸਬੰਧ ਵਿੱਚ ਇਹ ਨਗਰ ਕੀਰਤਨ ਜਿਹੜਾ ਉਸੇ ਤਰ੍ਹਾਂ ਜਿਵੇਂ ਗੁਰਦੁਆਰਾ ਰਾਮਸਰ ਤੋਂ ਹਰਿਮੰਦਰ ਸਾਹਿਬ ਤੱਕ ਨਿਕਲਿਆ ਸੀ ਪੁਰਾਤਨ ਸਮੇਂ ਅਨੁਸਾਰ, ਉਸੇ ਤਰ੍ਹਾਂ ਇਹ ਪੂਰੀ ਸ਼ਰਧਾ ਭਾਵਨਾ ਨਾਲ ਮਰਿਆਦਾ ਅਨੁਸਾਰ ਇਹ ਨਗਰ ਕੀਰਤਨ ਜਿਹੜਾ ਗੁਰਦੁਆਰਾ ਰਾਮਸਰ ਸਾਹਿਬ ਤੋਂ ਹਰਿਮੰਦਰ ਸਾਹਿਬ ਤੱਕ ਰਵਾਨਾ ਹੋਇਆ। ਸ਼ਹਿਰ ਦੇ ਗਲੀਆਂ 'ਚ ਹੁੰਦਾ ਹੋਇਆ ਹਰਿਮੰਦਰ ਸਾਹਿਬ ਤੱਕ ਪਹੁੰਚੇਗਾ। ਭਾਵੇਂ ਬਹੁਤ ਘੱਟ ਰਸਤਾ ਹੈ, ਪਰ ਸੰਗਤ ਦਾ ਪਿਆਰ ਇੰਨਾ ਹੈ, ਲੱਖਾਂ ਦੀ ਗਿਣਤੀ ਵਿੱਚ ਸੰਗਤ ਹੈ ਵਿਸ਼ਾਖਾ, ਕਿ ਸੰਗਤਾਂ ਦਰਸ਼ਨ ਕਰਨ ਵਾਸਤੇ ਦੂਰ ਦੁਰਾਡੇ ਇੱਥੇ ਪਹੁੰਚਦੀਆਂ ਨੇ। ਇਹ ਨਗਰ ਕੀਰਤਨ ਐਸਾ ਜਿਹੜਾ ਕਿ ਸਵੇਰੇ 7 ਵਜੇ ਆਰੰਭ ਹੋ ਜਾਂਦਾ ਹੈ ਔਰ ਸੰਗਤਾਂ ਇਸ ਮੌਕੇ ਇਸ ਤੋਂ ਪਹਿਲਾਂ ਹੀ 2-2 ਘੰਟੇ ਪਹਿਲਾਂ ਖੜੇ ਹੋ ਕੇ ਲਾਈਨ 'ਚ ਲੱਗ ਜਾਂਦੀਆਂ ਨੇ ਤਾਂ ਜੋ ਅਸੀਂ ਗੁਰੂ ਸਾਹਿਬ ਦੀ ਸਵਾਰੀ ਦੇ ਦਰਸ਼ਨ ਕਰ ਸਕੀਏ, ਗੁਰੂ ਸਾਹਿਬ ਦੇ ਪਹਿਲੇ ਪ੍ਰਕਾਸ਼ ਦੇ ਦਰਸ਼ਨ ਕਰ ਸਕੀਏ, ਕਿਉਂਕਿ ਅੱਜ 1604 ਈਸਵੀ ਦੀ ਗੱਲ ਕਰੀਏ ਤਾਂ ਉਦੋਂ ਪਹਿਲਾ ਪ੍ਰਕਾਸ਼ ਹੋਇਆ ਸੀ, ਜਿਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਸਵੇਂ ਪਾਤਸ਼ਾਹੀ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨਣ ਦੀ ਆਗਿਆ ਦਿੱਤੀ ਗਈ ਸੀ। ਸੰਪੂਰਨਤਾ ਪੰਜਵੇਂ ਪਾਤਸ਼ਾਹ ਵੱਲੋਂ ਕੀਤੀ ਗਈ ਹੈ ਔਰ ਗੁਰਬਾਣੀ ਦੇ ਵਿੱਚ 6 ਗੁਰੂ ਸਾਹਿਬਾਨ, ਭੱਟ ਸਾਹਿਬਾਨਾਂ, ਭਗਤ ਸਾਹਿਬਾਨਾਂ ਦੀ, ਗੁਰਸਿੱਖਾਂ ਦੀ ਬਾਣੀ ਦਰਜ ਹੈ ਔਰ ਜਿਸ ਅੱਗੇ ਪੂਰੀ ਸਿੱਖ ਕੌਮ ਨਤਮਸਤਕ ਹੁੰਦੀ ਹੈ। ਅੱਜ ਵੀ ਗੱਲ ਕਰੀਏ ਤਾਂ ਹਰ ਇੱਕ ਧਰਮ ਦੇ ਲਈ ਸਤਿਕਾਰ, ਸ਼ਰਧਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਵਿੱਚ ਹਰ ਇੱਕ ਦਾ ਸਤਿਕਾਰ ਹੈ ਔਰ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੰਦੀ ਹੈ ਗੁਰਬਾਣੀ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸੋ ਅੱਜ ਅੰਮ੍ਰਿਤਸਰ ਦੇ ਵਿੱਚ ਬਹੁਤ ਖੂਬਸੂਰਤ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ, ਜਿੱਥੇ ਕਿ ਮਹਾਰਾਜ ਦੀ ਪਾਲਕੀ ਸਾਹਿਬ ਨਿਕਲ ਰਹੀ ਹੈ ਔਰ ਸੰਗਤਾਂ ਦੇ ਵੱਲੋਂ ਝਾੜੂ ਦੀ ਸੇਵਾ ਲਾਈ ਜਾ ਰਹੀ ਹੈ, ਕਿਉਂਕਿ ਸੰਗਤਾਂ ਦੀ ਸ਼ਰਧਾ ਭਾਵਨਾ ਐਸੀ ਹੈ, ਜਦੋਂ ਇਹ ਪਾਲਕੀ ਸਾਹਿਬ ਨਿਕਲਦੀ ਹੈ ਤਾਂ ਉਦੋਂ ਅਸੀਂ ਦੇਖ ਸਕਦੇ ਹਾਂ ਕਿ ਕਿਵੇਂ ਸੰਗਤਾਂ ਉਸੇ ਰਸਤੇ ਨੂੰ ਤਰੌਂਕਾ ਮਾਰ ਕੇ ਝਾੜੂ ਦੀ ਸੇਵਾ ਦੇ ਨਾਲ ਸਾਫ਼ ਕਰਦੀਆਂ ਨੇ, ਕਿਉਂਕਿ ਗੁਰੂ ਸਾਹਿਬ ਦੀ ਸਵਾਰੀ ਨਿਕਲਣੀ ਹੈ। ਸੋ ਐਡੀ ਸ਼ਰਧਾ ਭਾਵਨਾ, ਹਰ ਇੱਕ ਸੰਗਤ ਨੇ ਹੱਥ ਦੇ ਵਿੱਚ ਪੱਖੀਆਂ ਫੜੀਆਂ ਨੇ ਤਾਂ ਜੋ ਕਿਸੇ ਵੀ ਤਰ੍ਹਾਂ ਨਾਲ ਜੇ ਕਿਸੇ ਨੂੰ ਗਰਮੀ ਲੱਗ ਰਹੀ ਹੈ ਸੰਗਤ ਨੂੰ, ਉਹਨਾਂ ਨੂੰ ਹਵਾ ਦੇ ਸਕੀਏ ਜੋ ਸੰਗਤਾਂ ਸੇਵਾ ਕਰ ਰਹੀਆਂ ਨੇ। ਐਸਜੀਪੀਸੀ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਆ। ਹਰ ਪਾਸੇ ਜਿੱਥੇ ਵੀ ਦੇਖੀਏ ਅਸੀਂ ਤਾਂ ਐਸਜੀਪੀਸੀ ਦੇ ਵੱਲੋਂ ਵੀ ਜਿਹੜੀ ਟਾਸਕ ਫੋਰਸ ਹੈ, ਬਾਕੀ ਐਸਜੀਪੀਸੀ ਦੇ ਮੁਲਾਜ਼ਮ ਨੇ ਡਿਊਟੀ ਤੇ ਤੈਨਾਤ ਨੇ, ਕਿਸੇ ਵੀ ਤਰ੍ਹਾਂ ਨਾਲ ਸੰਗਤ ਨੂੰ ਮੁਸ਼ਕਲ ਨਾ ਆਵੇ। ਸੋ ਇਸੇ ਦੇ ਚੱਲਦੇ ਪੁਲਿਸ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਆ, ਮਾਹੌਲ ਠੀਕ ਰੱਖਣ ਦੇ ਵਾਸਤੇ, ਕਿਸੇ ਸ਼ਰਾਰਤੀ ਅਨਸਰ ਵੱਲੋਂ ਕਿਸੇ ਸੰਗਤ ਨਾਲ ਛੇੜਛਾੜ ਨਾ ਕੀਤੀ ਜਾਵੇ, ਉਸੇ ਨੂੰ ਲੈ ਕੇ ਦੇਖ ਸਕਦੇ ਹਾਂ ਕਿ ਹਰ ਪਾਸੇ ਪੁਖਤਾ ਪ੍ਰਬੰਧ ਦੇਖੇ ਜਾ ਸਕਦੇ ਆ ਔਰ ਸਕੂਲੀ ਬੱਚਿਆਂ ਦਾ ਬੈਂਡ, ਨਗਰ ਕੀਰਤਨ ਔਰ ਦੂਜੇ ਪਾਸੇ ਦੇਖੀਏ ਤਾਂ ਇਹ ਮਿਊਜ਼ੀਕਲ ਬੈਂਡ ਜਿਹੜਾ ਇਹ ਵੀ ਸ਼ਾਨ ਵਧਾਉਂਦਾ ਨਗਰ ਕੀਰਤਨ ਦੀ। ਔਰ ਅੱਜ ਇਹ ਨਗਰ ਕੀਰਤਨ ਬਹੁਤ ਸੋਹਣੇ ਢੰਗ ਨਾਲ ਸੋਹਣਾ ਸ਼ੁਰੂ ਹੋਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ 'ਚ ਇਹ ਖੂਬਸੂਰਤ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਕੁਝ ਸਮੇਂ 'ਚ ਇਹ ਹਰਮੰਦਰ ਸਾਹਿਬ ਤੱਕ ਪਹੁੰਚੇਗਾ, ਪਰ ਰਸਤੇ ਦੇ ਵਿੱਚ ਜੋ ਸੰਗਤਾਂ ਦਾ ਅਥਾਹ ਪਿਆਰ ਹੈ, ਸੰਗਤਾਂ ਹੱਥ ਜੋੜ ਕੇ, ਹੱਥ ਦੇ ਵਿੱਚ ਫੁੱਲਾਂ ਦੇ ਸਿਹਰੇ ਲੈ ਕੇ, ਹੱਥ ਦੇ ਵਿੱਚ ਫੁੱਲਾਂ ਦੀ ਜੋ ਖੂਬਸੂਰਤ ਇੱਕ ਤਸਵੀਰਾਂ ਲੈ ਕੇ ਸੰਗਤਾਂ ਸਵਾਗਤ ਵਾਸਤੇ ਖੜੀਆਂ ਨੇ ਤਾਂ ਜੋ ਗੁਰੂ ਸਾਹਿਬ ਦੀ ਸਵਾਰੀ ਤੇ ਫੁੱਲਾਂ ਦੀ ਵਰਖਾ ਕਰ ਸਕੀਏ। ਔਰ ਹੱਥਾਂ ਦੇ ਵਿੱਚ ਸੰਗਤਾਂ ਫੁੱਲ ਰੱਖ ਕੇ ਇਸ ਕਰਕੇ ਖੜੀਆਂ ਨੇ, ਜਿਹੜੀਆਂ ਸੰਗਤਾਂ ਵੀ ਲੰਘ ਰਹੇ ਨੇ ਉਹਨਾਂ ਉੱਤੇ ਵੀ ਫੁੱਲ ਪਾ ਸਕੀਏ ਕਿ ਜੋ ਸੰਗਤਾਂ ਇੰਨੇ ਸ਼ਰਧਾ ਭਾਵਨਾ ਨਾਲ ਸੇਵਾ ਕਰ ਰਹੀਆਂ ਨੇ। ਔਰ ਥਾਂ ਥਾਂ ਲੰਗਰ ਜਿਹੜੇ ਲਾਏ ਗਏ ਆ ਨੌਜਵਾਨਾਂ ਵੱਲੋਂ ਉਤਸ਼ਾਹਤ ਜਿਹੜੇ ਦੇਖੇ ਜਾ ਸਕਦੇ ਨੇ। ਔਰ ਛਬੀਲ ਦਾ ਲੰਗਰ ਲੱਗਾ ਹੋਇਆ ਹੈ, ਦੂਜੇ ਪਾਸੇ ਕਿ ਸੌਫਟ ਡਰਿੰਕਸ ਦਾ ਲੰਗਰ, ਜਿੱਥੇ ਸੰਗਤਾਂ ਗਰਮੀ ਦੇ ਵਿੱਚ ਦੂਰ ਦਰਾਡੇ ਇੱਥੇ ਪਹੁੰਚੇ ਨੇ ਨਗਰ ਕੀਰਤਨ ਦੇ ਵਿੱਚ, ਕਿਸੇ ਤਰ੍ਹਾਂ ਨਾਲ ਸੰਗਤ ਨੂੰ ਪਰੇਸ਼ਾਨੀ ਨਾ ਆਵੇ। ਔਰ ਹਰ ਥਾਂ ਤੇ ਜੋ ਲੰਗਰ ਦੇ ਪ੍ਰਬੰਧ ਕੀਤੇ ਗਏ ਨੇ। ਸੰਗਤਾਂ ਦੇ ਵਿੱਚ ਇੰਨਾ ਜ਼ਿਆਦਾ ਪਿਆਰ ਹੈ, ਸੰਗਤਾਂ ਇਸ ਨਗਰ ਕੀਰਤਨ ਦਾ ਇੰਤਜ਼ਾਰ ਲੰਮੇ ਸਮੇਂ ਤੋਂ ਕਰਦੀਆਂ ਨੇ ਅਤੇ ਹਰ ਕੋਈ ਆਪਣੇ ਘਰੋਂ ਕੋਈ ਨਾ ਕੋਈ ਬਣਾ ਕੇ ਆਉਂਦਾ, ਕੋਈ ਚੀਜ਼ ਲੈ ਕੇ ਆਉਂਦਾ ਕਿ ਸੰਗਤਾਂ ਵਿੱਚ ਵਰਤਾਈ ਜਾ ਸਕੇ। ਅਸੀਂ ਜਿੰਨੀ ਸੰਗਤ ਦੇਖ ਰਹੇ ਹਾਂ, ਲੱਖਾਂ ਦੀ ਗਿਣਤੀ ਦਾ ਇਕੱਠ ਹੈ। ਪੂਰੀ ਜਿਹੜੀ ਹਰਮੰਦਰ ਸਾਹਿਬ ਤੱਕ ਇਹ ਸੜਕ ਜਾਂਦੀ ਹੈ, ਇੱਥੋਂ ਜੇ ਮੈਂ ਵਿਸ਼ਾਖਾ ਗੱਲ ਕਰਾਂ ਗੁਰਦੁਆਰਾ ਰਾਮਸਰ ਸਾਹਿਬ ਤੋਂ, ਤਾਂ 1.5 ਕਿਲੋਮੀਟਰ ਹਰਮੰਦਰ ਸਾਹਿਬ ਦੀ ਦੂਰੀ ਹੋਵੇਗੀ, ਪਰ ਇਹ ਪੂਰਾ 1.5 ਕਿਲੋਮੀਟਰ ਇਸ ਵੇਲੇ ਪੂਰਾ ਸੰਗਤਾਂ ਦੇ ਪਿਆਰ ਨਾਲ ਭਰਿਆ ਹੋਇਆ। ਸੰਗਤਾਂ ਦੂਰ ਦਰਾਡੇ ਇੱਥੇ ਪਹੁੰਚੀਆਂ ਨੇ। ਰਸਤਿਆਂ ਦੇ ਵਿੱਚ ਜਿਹੜਾ ਕਿ ਗੱਤਕੇ ਦੇ ਜੌਹਰ ਦਿਖਾਏ ਜਾ ਰਹੇ ਨੇ ਨਿਹੰਗ ਸਿੰਘਾਂ ਦੇ ਵੱਲੋਂ, ਬੱਚਿਆਂ ਵੱਲੋਂ, ਸਕੂਲੀ ਬੈਂਡ ਜਿਹੜਾ ਉਸ ਦੀ ਵੀ ਤਿਆਰੀ ਕੀਤੀ ਜਾ ਰਹੀ ਹੈ। ਸੋ ਇਹ ਜਿਹੜਾ ਗੁਰੂ ਸਾਹਿਬ ਦੀ ਸਵਾਰੀ ਦੇ ਅੱਗੇ ਲੰਮੇ ਸਮੇਂ ਤੋਂ ਆ ਰਿਹਾ ਇਹ ਫੌਜੀ ਬੈਂਡ, ਜਿਸ ਨੂੰ ਅਸੀਂ ਕਹਿ ਦਿੰਦੇ ਆ ਮਿਊਜ਼ੀਕਲ ਬੈਂਡ, ਇਹ ਹਰ ਸਾਲ ਹਾਜ਼ਰੀ ਭਰਦੇ ਨੇ ਔਰ ਇਹਨਾਂ ਦੇ ਜੌਹਰ ਦੇਖਣ ਵਾਸਤੇ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀਆਂ ਗੁਰੂ ਸਾਹਿਬ ਦੀ ਸਵਾਰੀ ਦੇ ਦਰਸ਼ਨ ਕਰਨ ਵਾਸਤੇ। ਔਰ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਉਪਰੰਤ ਅਰਦਾਸ ਬੇਨਤੀ ਕਰਨ ਤੋਂ ਬਾਅਦ ਜਦੋਂ ਨਗਰ ਕੀਰਤਨ ਦੀ ਆਰੰਭਤਾ ਹੋਈ ਤਾਂ ਨਰਸਿੰਘੇ ਚੋਂ ਜਦੋਂ ਸਿੰਘ ਫੂਕ ਭਰਦੇ ਨੇ ਤਾਂ ਇਹ ਖੂਬਸੂਰਤ ਆਵਾਜ਼ ਦੂਰੋਂ ਦੂਰ ਗੂੰਜਦੀ ਹੈ, ਕੰਨਾਂ 'ਚ ਪੈਂਦੀ ਹੈ। ਇੱਥੋਂ ਪਤਾ ਲੱਗਦਾ ਕਿ ਗੁਰੂ ਸਾਹਿਬ ਦੀ ਸਵਾਰੀ ਬਸ ਕੁਝ ਕਦਮ ਦੂਰੀ ਤੇ ਹੈ ਔਰ ਸੰਗਤਾਂ ਦੀ ਜਿਹੜੀ ਖੁਸ਼ੀ ਹੈ ਉਸ ਦਾ ਠਿਕਾਣਾ ਨਹੀਂ ਰਹਿੰਦਾ ਔਰ ਅੱਖਾਂ 'ਚ ਚਾਅ, ਚਿਹਰੇ ਤੇ ਰੌਣਕ ਆ ਜਾਂਦੀ ਹੈ ਕਿ ਜਦੋਂ ਨਰਸਿੰਘੇ ਦੀ ਆਵਾਜ਼ ਕੰਨਾਂ ਤੱਕ ਪੈਂਦੀ ਹੈ। ਸੋ ਇਹ ਤਸਵੀਰਾਂ ਜਿਹੜੀਆਂ ਦੇਖੀਆਂ ਜਾ ਸਕਦੀਆਂ ਨੇ ਕਿ ਇਸ ਵੇਲੇ ਹਰਮੰਦਰ ਸਾਹਿਬ ਤੱਕ ਜਾਂਦੀਆਂ ਸੰਗਤਾਂ ਜੋ ਆਪਣੇ ਵੱਲੋਂ ਘਰਾਂ ਤੋਂ ਹੀ ਵੱਖ-ਵੱਖ ਤਰੀਕੇ ਦੇ ਲੰਗਰ ਪਕਾ ਕੇ, ਔਰ ਇਹ ਜਿੰਨੀ ਸੰਗਤ ਜਾ ਰਹੀ ਹੈ, ਸਾਰੇ ਸਿਮਰਨ ਕਰਦੇ ਹੋਏ, ਗੁਰਬਾਣੀ ਕਰਦੇ ਹੋਏ ਆਪਣੇ ਪੜਾਅ ਪੂਰੇ ਕਰ ਰਹੀਆਂ ਨੇ। ਭਾਵੇਂ ਕਦਮ ਬਹੁਤ ਘੱਟ ਨੇ ਜਾਂ ਕਹਿ ਦਈਏ ਕਿ ਪੈਂਡਾ ਬਹੁਤ ਘੱਟ ਹੈ, ਪਰ ਸੰਗਤ ਦਾ ਪਿਆਰ ਇੰਨਾ ਕਿ ਇੰਨੇ ਹੀ ਵਕਫੇ ਨੂੰ ਕਵਰ ਕਰਨ ਦੇ ਵਾਸਤੇ ਘੱਟੋ ਘੱਟ 3 ਤੋਂ 3.5, 4 ਘੰਟੇ ਲੱਗ ਜਾਂਦੇ ਨੇ। ਇੱਥੇ ਸੰਗਤ ਇੰਨੀ ਸ਼ਰਧਾ ਭਾਵਨਾ ਨਾਲ ਖੜੀ ਇੰਤਜ਼ਾਰ ਕਰਦੀ ਹੁੰਦੀ ਹੈ। ਵੱਖ-ਵੱਖ ਥਾਵਾਂ ਤੇ ਸੰਗਤਾਂ ਦੇ ਵੱਲੋਂ ਗੁਰੂ ਸਾਹਿਬ ਦੀ ਸਵਾਰੀ ਨੂੰ ਫੁੱਲ ਭੇਟ ਕੀਤੇ ਜਾਂਦੇ ਆ, ਫੁੱਲਾਂ ਦੇ ਸਿਹਰੇ ਪਾਏ ਜਾਂਦੇ ਆ ਔਰ ਪਾਲਕੀ ਸਾਹਿਬ 'ਚ ਜੋ ਪ੍ਰਸ਼ਾਦ ਹੈ ਉਹ ਦਿੱਤਾ ਜਾਂਦਾ ਹੈ। ਇਸ ਵੇਲੇ ਤਾਬਿਆਂ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਵੱਲੋਂ ਤਾਬਿਆਂ ਦੀ ਸੇਵਾ ਕੀਤੀ ਜਾ ਰਹੀ ਹੈ ਔਰ ਨਗਰ ਕੀਰਤਨ ਦੀ ਜਿਹੜੀ ਅਗਵਾਈ ਹੈ ਉਹ ਪੰਜ ਪਿਆਰੇ ਕਰ ਰਹੇ ਨੇ। ਔਰ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਅੱਜ ਪਹਿਲਾ ਪ੍ਰਕਾਸ਼ ਦਿਹਾੜਾ ਜੋ ਨਿਕਲ ਰਿਹਾ, ਜਿਸ ਮੌਕੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪਹੁੰਚੀਆਂ ਨੇ। ਉਹ ਬਹੁਤ ਖੂਬਸੂਰਤ ਤਸਵੀਰਾਂ ਨੇ। ਜਦੋਂ ਅਸੀਂ ਇਹ ਤਸਵੀਰਾਂ ਦਿਖਾਉਂਦੇ ਹਾਂ, ਜਦੋਂ ਇਹ ਤਸਵੀਰਾਂ ਸੰਗਤਾਂ ਘਰ ਬੈਠੀਆਂ ਦੇਖਦੀਆਂ ਨੇ, ਅਸੀਂ ਆਪਣੇ ਡੇਲੀ ਪੋਸਟ ਰਾਹੀਂ ਇਹ ਤਸਵੀਰਾਂ ਸੰਗਤਾਂ ਤੱਕ ਪਹੁੰਚਾ ਰਹੇ ਹਾਂ ਜੋ ਸੰਗਤਾਂ ਇੱਥੇ ਨਹੀਂ ਪਹੁੰਚ ਸਕੀਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਹਦੇ ਵਿੱਚ 6 ਗੁਰੂ ਸਾਹਿਬਾਨ, 11 ਭੱਟਾਂ, 15 ਭਗਤਾਂ ਅਤੇ 4 ਗੁਰਸਿੱਖਾਂ ਦੀ ਬਾਣੀ ਦਰਜ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿੱਖਾਂ ਲਈ ਸਿਰਫ ਇੱਕ ਧਰਮ ਗ੍ਰੰਥ ਨਹੀਂ, ਬਲਕਿ ਜਾਗਤ ਜੋਤ ਸਰੂਪ ਹਨ। ਸਿੱਖਾਂ ਦੇ ਹਿਰਦਿਆਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ ਵਿਸ਼ੇਸ਼ ਸ਼ਰਧਾ, ਉੱਚਾ ਸੁੱਚਾ ਸਤਿਕਾਰ ਅਤੇ ਡੂੰਘਾ ਅਹਿਸਾਸ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਲਿਖਤ ਰੂਪ ਅਤੇ ਸੰਭਾਲਣ ਦੀ ਪਰੰਪਰਾ ਸ੍ਰੀ ਗੁਰੂ ਨਾਨਕ ਦੇਵ ਜੀ ਸਮੇਂ ਤੋਂ ਹੀ ਆਰੰਭ ਹੋ ਗਈ ਸੀ। ਗੁਰੂ ਨਾਨਕ ਦੇਵ ਜੀ ਨੇ ਆਪਣੇ ਪਾਵਨ ਬਚਨ ਇੱਕ ਪੋਥੀ ਵਿੱਚ ਲਿਖੇ ਅਤੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਗੁਰਿਆਈ ਦੇਣ ਸਮੇਂ ਗੁਰੂ ਜੀ ਨੇ ਇਕੱਤਰ ਕੀਤੀ ਹੋਈ ਪਾਵਨ ਬਾਣੀ ਦੀ ਪੋਥੀ ਵੀ ਉਹਨਾਂ ਨੂੰ ਦਿੱਤੀ ਸੀ। ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਤੱਕ ਬਾਣੀ ਨੂੰ ਪੋਥੀਆਂ ਵਿੱਚ ਅੰਕਿਤ ਕੀਤਾ ਜਾਣ ਲੱਗਾ। ਇਸ ਤੋਂ ਬਾਅਦ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰੂ ਸਾਹਿਬਾਨਾਂ, ਭਗਤਾਂ, ਭੱਟਾਂ, ਗੁਰਸਿੱਖਾਂ ਦੀ ਬਾਣੀ ਨੂੰ ਇਕੱਠੀ ਕਰਕੇ ਗੁਰਬਾਣੀ ਦਾ ਪ੍ਰਮਾਣਿਕ ਗ੍ਰੰਥ ਤਿਆਰ ਕਰਨ ਦਾ ਫੈਸਲਾ ਲਿਆ ਅਤੇ 1599 ਈਸਵੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਦਾ ਕਾਰਜ ਆਰੰਭ ਹੋਇਆ। ਇਸ ਪਵਿੱਤਰ ਗ੍ਰੰਥ ਸਾਹਿਬ ਨੂੰ ਲਿਖਣ ਦਾ ਮਾਣ ਭਾਈ ਗੁਰਦਾਸ ਜੀ ਨੂੰ ਪ੍ਰਾਪਤ ਹੋਇਆ ਸੀ। ਸੰਤ ਦਾਸ ਜੀ, ਹਰੀਆ ਜੀ, ਸੁੱਖਾ ਜੀ, ਮਨਸਾ ਰਾਮ ਜੀ, ਭਾਈ ਗੁਰਦਾਸ ਜੀ ਦੇ ਇਹ ਸੇਵਾ ਸਦਕਾ 1604 ਈਸਵੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਹੋਈ। ਸੋ 1604 ਈਸਵੀ ਤੋਂ ਲੈ ਕੇ ਅੱਜ ਜੇ ਅਸੀਂ ਇਸ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਉਸੇ ਤਰ੍ਹਾਂ ਸ਼ਰਧਾ ਭਾਵਨਾ ਨਾਲ ਨਗਰ ਕੀਰਤਨ ਨਿਕਲ ਰਿਹਾ। ਵਿਸ਼ਾਖਾ, ਇਹ ਤਸਵੀਰਾਂ ਦੇਖੋ ਜਿੱਥੇ ਪੰਜ ਪਿਆਰੇ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਨੇ ਔਰ ਨਰਸਿੰਘੇ ਦੀ ਆਵਾਜ਼ ਜਦੋਂ ਕੰਨਾਂ ਤੱਕ ਗੂੰਜਦੀ ਹੈ ਤਾਂ ਵਾਕਈ ਮਨ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਗੁਰੂ ਸਾਹਿਬ ਸਾਡੀ ਆਵਾਜ਼ ਸੁਣ ਰਹੇ ਆ, ਗੁਰੂ ਸਾਹਿਬ ਸਾਡੇ ਤੱਕ ਬਸ ਕੁਝ ਕਦਮਾਂ ਦੀ ਦੂਰੀ ਤੇ ਨੇ। ਔਰ ਸੰਗਤਾਂ ਦੀ ਜਿਹੜੀ ਚਿਹਰੇ ਦੀ ਰੌਣਕ ਹੈ ਉਹ ਦੇਖਣ ਵਾਲੀ ਹੁੰਦੀ ਹੈ, ਜਿਸ ਤਰੀਕੇ ਦੇ ਨਾਲ ਬਹੁਤ ਭਾਵਨਾ ਸ਼ਰਧਾ ਦੇ ਨਾਲ ਸੰਗਤਾਂ ਨਤਮਸਤਕ ਹੁੰਦੀਆਂ ਨੇ। ਸੋ ਇਸ ਵੇਲੇ ਵੀ ਅਸੀਂ ਦੇਖ ਸਕਦੇ ਹਾਂ ਕਿ ਸੰਗਤਾਂ ਪੰਜ ਪਿਆਰਿਆਂ ਨੂੰ ਜਿਹੜੀ ਹੈ ਉਹ ਪੱਖੀ ਝੱਲਣ ਦੀ ਸੇਵਾ ਕਰ ਰਹੀ ਹੈ। ਇਹ ਪੱਖੀਆਂ ਦਾ ਵੀ ਬੜਾ ਲੰਮਾ ਇਤਿਹਾਸ ਹੈ। ਸੰਗਤਾਂ ਘਰੋਂ ਇਸ ਨਗਰ ਕੀਰਤਨ ਤੇ ਪੱਖੀਆਂ ਜ਼ਰੂਰ ਨਾਲ ਲੈ ਕੇ ਆਉਂਦੀਆਂ, ਕਿਉਂਕਿ ਜਦੋਂ ਗਰਮੀ ਹੁੰਦੀ ਹੈ, ਧੁੱਪ ਵੇਲੇ ਨਗਰ ਕੀਰਤਨ ਨਿਕਲਦਾ ਹੈ ਔਰ ਇਹ ਜਿਹੜਾ ਮੌਸਮ ਹੈ ਭਾਦੋਂ ਦਾ, ਤੇ ਇਸ ਵੇਲੇ ਹੁਮਸ ਹੋਣ ਕਰਕੇ ਪਸੀਨਾ ਜਾਂ ਗਰਮੀ ਪੈਦਾ ਹੁੰਦੀ ਹੈ, ਤਾਂ ਸੰਗਤਾਂ ਹਰ ਇੱਕ ਨੂੰ ਪੱਖੀ ਝੱਲਦੀਆਂ ਨੇ ਤਾਂ ਜੋ ਕਿਸੇ ਨੂੰ ਗਰਮੀ ਦਾ ਅਹਿਸਾਸ ਨਾ ਹੋਵੇ। ਪੰਜ ਪਿਆਰੇ ਗੁਰੂ ਸਾਹਿਬ ਦਾ ਰੂਪ ਹੀ ਅਸੀਂ ਕਹਿ ਸਕਦੇ ਹਾਂ। ਪੰਜ ਪਿਆਰੇ ਜਿਨ੍ਹਾਂ ਨੂੰ ਸੰਗਤਾਂ ਪੱਖੀਆਂ ਝੱਲ ਰਹੀਆਂ ਨੇ, ਸੇਵਾ ਕਰ ਰਹੀਆਂ ਨੇ ਔਰ ਇਸ ਤੋਂ ਅੱਗੇ ਗੁਰੂ ਸਾਹਿਬ ਦੀ ਸਵਾਰੀ ਜਿਹੜੀ ਹੈ ਉਹ ਪਹੁੰਚ ਰਹੀ ਹੈ। ਸੋ ਇਹ ਖੂਬਸੂਰਤ ਤਸਵੀਰ ਜਿੱਥੇ ਨਰਸਿੰਘੇ ਦੀ ਆਵਾਜ਼ ਨਾਲ ਗੁਰੂ ਸਾਹਿਬ ਦੇ ਆਗਾਜ਼ ਦੀ ਆਵਾਜ਼ ਪਤਾ ਲੱਗਦੀ ਹੈ। ਗੁਰੂ ਸਾਹਿਬ ਜਦੋਂ ਕੁਝ ਕਦਮਾਂ ਦੀ ਦੂਰੀ ਤੇ ਹੁੰਦੇ ਨੇ ਔਰ ਸੰਗਤਾਂ ਦੇ ਵੱਲੋਂ ਸ਼ਰਧਾ ਭਾਵਨਾ ਨਾਲ ਹੱਥ ਜੋੜ ਕੇ ਇਹ ਸਵਾਗਤ ਕੀਤਾ ਜਾਂਦਾ ਹੈ। ਇਹ ਖੂਬਸੂਰਤ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਇਸ ਵੇਲੇ ਰਾਮਸਰ ਰੋਡ ਸਿਰਫ 100 ਮੀਟਰ ਦੂਰੀ ਤੇ ਹੀ ਅਜੇ ਨਗਰ ਕੀਰਤਨ ਨੇ ਆਪਣੀ ਜਿਹੜੀ ਹੈ ਉਹ ਜਿਹੜੀ ਦੂਰੀ ਤੈਅ ਕੀਤੀ ਹੈ। ਸਿਰਫ 100 ਮੀਟਰ ਦੂਰ ਹੀ ਅਜੇ ਨਗਰ ਕੀਰਤਨ ਨੇ ਦੂਰੀ ਤੈਅ ਕੀਤੀ ਹੈ। ਸੋ ਇਹ ਦੇਖੋ ਕਿ 1 ਘੰਟਾ ਕਰੀਬ ਹੋ ਚੱਲਿਆ ਤੇ 100 ਮੀਟਰ ਦੂਰੀ ਹਜੇ ਕਵਰ ਹੋਈ ਹੈ। ਸੋ ਸੰਗਤਾਂ ਦਾ ਇੰਨਾ ਪਿਆਰ ਹੈ, ਸੰਗਤਾਂ ਇੰਨੀਆਂ ਉਤਸ਼ਾਹਿਤ ਹੁੰਦੀਆਂ ਨੇ ਇਸ ਮੌਕੇ ਦਰਸ਼ਨ ਕਰਨ ਵਾਸਤੇ ਗੁਰੂ ਸਾਹਿਬ ਦੇ। ਔਰ ਸਕੂਲੀ ਬੱਚਿਆਂ ਦੇ ਵੱਲੋਂ ਵੀ ਜਿਹੜੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਵੱਖ-ਵੱਖ ਤਰੀਕੇ ਦੇ ਜਿਹੜੇ ਪ੍ਰੋਗਰਾਮ ਜਾਂ ਸ਼ਬਦ ਗੁਰਬਾਣੀ ਦੇ ਪਾਠ ਤਿਆਰ ਕੀਤੇ ਜਾਂਦੇ ਆ ਤਾਂ ਜੋ ਸੰਗਤਾਂ ਨੂੰ ਨਿਹਾਲ ਕੀਤਾ ਜਾ ਸਕੇ। ਸੋ ਗੁਰਬਾਣੀ ਦਾ ਪ੍ਰਵਾਹ ਲਗਾਤਾਰ ਇਸ ਨਗਰ ਕੀਰਤਨ ਦੇ ਵਿੱਚ ਚੱਲਦਾ ਹੈ ਔਰ ਐਸਜੀਪੀਸੀ ਦੇ ਮੈਂਬਰ ਸਾਹਿਬਾਨ, ਦੂਜੇ ਪਾਸੇ ਗੱਲ ਕਰੀਏ ਜਨਰਲ ਸਕੱਤਰ, ਹੋਰ ਕਈ ਇੱਥੇ ਸਿੱਖ ਸੰਪਰਦਾਵਾਂ ਦੇ ਮੁਖੀ ਨਤਮਸਤਕ ਹੋਣ ਵਾਸਤੇ ਪਹੁੰਚਦੇ ਨੇ, ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੁੰਦੇ ਨੇ। ਸੋ ਜਿੱਥੇ ਪਾਲਕੀ ਸਾਹਿਬ ਦੀ ਅਸੀਂ ਤਸਵੀਰ ਦੇਖ ਸਕਦੇ ਹਾਂ, ਉੱਥੇ ਹੀ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਇੱਕ ਪੂਰਾ ਜਿਹੜਾ ਦ੍ਰਿਸ਼ ਹੈ ਉਹ ਦਿਖਾਇਆ ਜਾ ਸਕੇ ਕਿ ਜਿੱਥੇ ਹਰ ਪਾਸੇ ਸੰਗਤਾਂ ਪੂਰੇ ਸ਼ਰਧਾ ਭਾਵਨਾ ਦੇ ਨਾਲ ਇਹ ਆਪਣਾ ਪਿਆਰ ਗੁਰੂ ਸਾਹਿਬ ਲਈ ਕੁਰਬਾਨ ਕਰ ਰਹੀਆਂ ਨੇ। ਸੰਤਾ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਪਹਿਲਾ ਹੁਕਮਨਾਮਾ ਜਦੋਂ ਲਿਆ ਗਿਆ ਬਾਬਾ ਬੁੱਢਾ ਸਾਹਿਬ ਜੀ ਵੱਲੋਂ, ਬਾਬਾ ਬੁੱਢਾ ਸਾਹਿਬ ਜੀ ਜੋ ਪਹਿਲੇ ਹੈੱਡ ਗ੍ਰੰਥੀ ਹੋਏ ਨੇ ਸ੍ਰੀ ਹਰਿਮੰਦਰ ਸਾਹਿਬ 'ਚ। ਸੋ ਅੱਜ ਵੀ ਜੋ ਉਸ ਜਗ੍ਹਾ, ਉਸ ਤਾਬਿਆਂ ਤੇ ਬਹਿੰਦੇ ਨੇ, ਤਾਬਾ ਸਾਹਿਬ ਤੇ ਬਹਿੰਦੇ ਨੇ, ਉਹਨਾਂ ਨੂੰ ਵੀ ਉਹ ਦਰਜੇ ਨਾਲ ਦੇਖਿਆ ਜਾਂਦਾ, ਬਾਬਾ ਬੁੱਢਾ ਸਾਹਿਬ ਜੀ ਦੇ ਰੂਪ ਦੇ ਵਿੱਚ ਦੇਖਿਆ ਜਾਂਦਾ। ਸੋ ਇਸੇ ਕਰਕੇ ਜੋ ਸਤਿਕਾਰ ਹੈ, ਜੋ ਮਾਣ ਹੈ, ਲੰਮੇ ਸਮੇਂ ਤੋਂ ਕੀਤਾ ਆ ਰਿਹਾ। ਅਗਲੀ ਪੀੜ੍ਹੀ ਨੂੰ, ਨਵੀਂ ਪੀੜ੍ਹੀ ਨੂੰ ਸੰਗਤਾਂ ਦੱਸਦੀਆਂ ਨੇ ਕਿ ਕਿਵੇਂ ਲੰਮੇ ਸਮੇਂ ਤੋਂ ਨਗਰ ਕੀਰਤਨ ਨਿਕਲਦੇ ਨੇ, ਕਿਸ ਮਰਿਆਦਾ ਅਨੁਸਾਰ ਨਿਕਲਦੇ ਨੇ। ਸੋ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੇਖੀਏ ਤਾਂ ਬੱਚਿਆਂ ਦੇ ਵਿੱਚ ਵੀ ਉਤਸ਼ਾਹ ਜਿਹੜਾ ਪੈਦਾ ਹੋ ਜਾਂਦਾ ਔਰ ਇਹ ਤਸਵੀਰਾਂ ਬਹੁਤ ਖੂਬਸੂਰਤ ਨੇ। ਵਾਕਈ ਅੱਖਾਂ ਨੂੰ ਚਮਕ ਆਉਂਦੀ ਹੈ ਇਹ ਤਸਵੀਰਾਂ ਦੇਖ ਕੇ, ਜਿੱਥੇ ਗੁਰੂ ਸਾਹਿਬ ਦਾ ਖੂਬਸੂਰਤ ਇਹ ਨਗਰ ਕੀਰਤਨ ਨਿਕਲ ਰਿਹਾ ਔਰ ਹਰ ਇੱਕ ਸੰਗਤ ਦੇ ਮਨ ਦੇ ਵਿੱਚ ਚਾਅ ਆ। ਪੂਰੀ ਨਿਮਰਤਾ ਦੇ ਨਾਲ ਜੇ ਅਸੀਂ ਗੱਲ ਕਰੀਏ ਤਾਂ ਸੰਗਤਾਂ ਇੱਥੇ ਨਗਰ ਕੀਰਤਨ ਵਿੱਚ ਸ਼ਾਮਲ ਹੁੰਦੀਆਂ ਨੇ, ਦਰਸ਼ਨ ਕਰਦੀਆਂ ਨੇ, ਅਰਦਾਸ ਬੇਨਤੀ ਕੀਤੀ ਜਾਂਦੀ ਹੈ, ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਅੱਜ ਦੇ ਇਸ ਨਗਰ ਕੀਰਤਨ ਦੀਆਂ ਤਸਵੀਰਾਂ ਅਸੀਂ ਘਰ ਬੈਠੇ ਉਹਨਾਂ ਸੰਗਤਾਂ ਤੱਕ ਪਹੁੰਚਾ ਰਹੇ ਹਾਂ ਜੋ ਹਰਮੰਦਰ ਸਾਹਿਬ ਨਹੀਂ ਪਹੁੰਚ ਸਕੇ। ਸੋ ਇਹ ਸਿੱਧੀਆਂ ਤਸਵੀਰਾਂ ਨੇ ਔਰ ਇਹ ਪੰਜ ਪਿਆਰਿਆਂ ਦੀ ਅਗਵਾਈ 'ਚ ਜੋ ਨਗਰ ਕੀਰਤਨ ਆਰੰਭ ਹੋਇਆ, ਸੋ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ। ਸੋ ਆਹ ਦੇਖੋ ਜੀ, ਮਹਾਰਾਜ ਦੀ ਸਵਾਰੀ ਜਦੋਂ ਨਿਕਲ ਰਹੀ ਹੈ ਤਾਂ ਕਿੰਨੇ ਅਦਬ ਸਤਿਕਾਰ ਦੇ ਨਾਲ, ਫੁੱਲਾਂ ਦੇ ਨਾਲ ਇਹ ਖੂਬਸੂਰਤ ਪਾਲਕੀ ਸਜਾਈ ਗਈ ਹੈ। ਔਰ ਆਸ-ਪਾਸ ਦੇਖ ਸਕਦੇ ਹਾਂ ਕਿ ਜਿਹੜੇ ਪੰਜ ਪਿਆਰੇ ਨੇ, ਉਹਨਾਂ ਦੀ ਅਗਵਾਈ ਦੇ ਹੇਠ ਤਸਵੀਰਾਂ ਇਹ ਬਹੁਤ ਖੂਬਸੂਰਤ ਨੇ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਰੂਪ ਵੱਲ, ਪੰਜ ਪਿਆਰਿਆਂ ਵੱਲ, ਸੰਗਤਾਂ ਦੇ ਵੱਲ ਪੱਖੀਆਂ ਝੱਲੀਆਂ ਜਾ ਰਹੀਆਂ। ਸੰਗਤਾਂ ਘਰੋਂ ਫੁੱਲਾਂ ਦੇ ਗੁਲਦਸਤੇ, ਫੁੱਲਾਂ ਦੇ ਹਾਰ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਵੱਲ ਪਹੁੰਚਦੇ ਨੇ। ਪਹਿਲਾ ਪ੍ਰਕਾਸ਼ ਦਿਹਾੜਾ ਜਦੋਂ 1604 ਈਸਵੀ ਤੋਂ ਲੈ ਕੇ ਹੁਣ ਤੱਕ ਇਸ ਤਰ੍ਹਾਂ ਮਨਾਇਆ ਜਾਂਦਾ ਸ਼ਰਧਾ ਭਾਵਨਾ ਦੇ ਨਾਲ। ਸੋ ਸੰਗਤਾਂ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰਦੀਆਂ ਨੇ ਇਸ ਮੌਕੇ ਪਹੁੰਚ ਕੇ ਔਰ ਨਿਮਰਤਾ ਜ਼ਰੂਰ ਦੇਖੀ ਜਾ ਸਕਦੀ ਹੈ ਕਿ ਇੰਨੀ ਗਰਮੀ, ਧੱਕਾ ਮੁੱਕੀ ਹੁੰਦੀ ਹੈ ਜਾਂ ਕਿਸੇ ਤਰੀਕੇ ਦੇ ਨਾਲ ਰਸ਼ ਦੇ ਵਿੱਚ ਕੁਝ ਹੁੰਦਾ, ਤਾਂ ਸੰਗਤਾਂ ਬਹੁਤ ਨਿਮਰਤਾ ਸਹਿਤ ਅੱਗੇ ਵਧਦੀਆਂ ਨੇ। ਸਿਮਰਨ, ਗੁਰਬਾਣੀ ਜਾਪ, ਗੁਰਬਾਣੀ ਦਾ ਪ੍ਰਵਾਹ ਜਿਹੜਾ ਚੱਲਦਾ ਰਹਿੰਦਾ ਹੈ। ਔਰ ਇਹ ਤਸਵੀਰਾਂ ਜਿਹੜੀਆਂ ਹਰਮੰਦਰ ਸਾਹਿਬ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿੱਥੇ ਕਿ ਗੁਰਦੁਆਰਾ ਰਾਮਸਰ ਸਾਹਿਬ ਤੋਂ ਸ੍ਰੀ ਹਰਮੰਦਰ ਸਾਹਿਬ ਤੱਕ ਨਗਰ ਕੀਰਤਨ ਰਵਾਨਾ ਹੋਇਆ ਔਰ ਕੁਝ ਸਮੇਂ ਦੀ ਦੂਰੀ ਤੈਅ ਹੋਈ ਹੈ। ਤਾਂ ਫਿਲਹਾਲ ਇਹ ਨਗਰ ਕੀਰਤਨ ਦੀ ਤਸਵੀਰ, ਜਿੱਥੇ ਕਿ ਮਹਾਰਾਜ ਦਾ ਸਰੂਪ ਅਸੀਂ ਦੇਖ ਸਕਦੇ ਹਾਂ ਔਰ ਫੁੱਲਾਂ ਦੀ ਵਰਖਾ ਸੰਗਤਾਂ ਵੱਲੋਂ ਕੀਤੀ ਜਾਂਦੀ ਹੈ। ਸੰਗਤਾਂ ਨੂੰ ਪਾਲਕੀ ਸਾਹਿਬ ਤੋਂ ਹੀ ਜਿਹੜਾ ਪ੍ਰਸ਼ਾਦ ਹੈ ਫੁੱਲੀਆਂ ਪਤਾਸਿਆਂ ਦਾ, ਉਹ ਦਿੱਤਾ ਜਾਂਦਾ, ਸੁੱਕਾ ਪ੍ਰਸ਼ਾਦ ਦਿੱਤਾ ਜਾਂਦਾ ਹੈ। ਸੋ ਇਹ ਐਸੀਆਂ ਤਸਵੀਰਾਂ ਜਿਹੜੀਆਂ ਕਿ ਘਰਾਂ 'ਚ ਬੈਠੀਆਂ ਸੰਗਤਾਂ ਦੇਖ ਕੇ ਆਪਣੇ ਆਪ ਨੂੰ ਖੁਸ਼ਨੁਮਾ ਸਮਝਦੀਆਂ ਨੇ, ਆਨੰਦ ਸਮਝਦੀਆਂ ਨੇ, ਕਿਉਂਕਿ ਜੋ ਸੰਗਤਾਂ ਇੱਥੇ ਨਹੀਂ ਪਹੁੰਚ ਸਕੀਆਂ, ਘਰ ਬੈਠੇ ਇਸ ਤਸਵੀਰਾਂ ਰਾਹੀਂ ਦਰਸ਼ਨ ਕਰ ਸਕਦੀਆਂ ਨੇ।
ਸੋ ਇਹ ਸੰਗਤਾਂ ਜੋ ਦੇਸਾਂ ਵਿਦੇਸਾਂ ਤੋਂ ਪਹੁੰਚ ਕੇ ਹਰਮੰਦਰ ਸਾਹਿਬ ਦੇ ਜਾਂ ਬਾਕੀ ਹੋਰ ਗੁਰਦੁਆਰੇ ਸਾਹਿਬਾਨਾਂ ਦੇ ਫੁੱਲਾਂ ਦੀ ਸਜਾਵਟ ਦੀ ਜੇ ਅਸੀਂ ਗੱਲ ਕਰੀਏ ਤਾਂ ਵੱਖ-ਵੱਖ ਦੇਸ਼ਾਂ ਤੋਂ ਇੱਥੇ ਫੁੱਲ ਪਹੁੰਚੇ ਨੇ ਸਜਾਵਟ ਦੇ ਵਾਸਤੇ। ਰੂਹਾਨੀਅਤ ਦਾ ਕੇਂਦਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਜਿਸ ਦੀ ਅਸੀਂ ਜਿੰਨੀ ਤਾਰੀਫ ਕਰੀਏ ਉਨੀ ਘੱਟ ਹੈ। ਫੁੱਲ ਜੋ ਰੰਗ ਬਿਰੰਗੇ ਫੁੱਲ ਦੇਸਾਂ ਵਿਦੇਸਾਂ ਤੋਂ ਪਹੁੰਚੇ, ਉਹ ਹੋਰ ਚਾਰ ਚੰਨ ਲਾਉਂਦੇ ਨੇ। ਸੋ ਸੰਗਤਾਂ ਸਜਾਵਟ ਦੀਆਂ ਜਿਹੜੀ ਤਸਵੀਰਾਂ ਨੇ ਆਪਣੇ ਮੋਬਾਈਲ 'ਚ ਕੈਦ ਕਰਦੀਆਂ ਨੇ ਤਾਂ ਜੋ ਇਹ ਯਾਦਾਂ ਜਿਹੜੀਆਂ ਨੇ ਤਾਂ ਉਮਰ ਯਾਦ ਰਹਿ ਸਕਣ। ਇਹ ਆਪਣੇ ਸਮੇਂ ਦੀ ਗੱਲ ਕਰੀਏ ਤਾਂ ਪਿਛਲੇ ਸਮੇਂ 'ਚ ਮੋਬਾਈਲ ਫੋਨ ਨਾ ਹੋਣ ਕਰਕੇ ਤਾਂ ਸੰਗਤਾਂ ਨਹੀਂ ਯਾਦਾਂ ਸੰਭਾਲ ਸਕਦੀਆਂ ਸਨ, ਪਰ ਅੱਜ ਦੇ ਸਮੇਂ ਦੀ ਗੱਲ ਕਰੀਏ, ਸੰਗਤਾਂ ਹਰ ਇੱਕ ਨਿੱਕੀ ਤੋਂ ਨਿੱਕੀ ਚੀਜ਼ ਸੰਭਾਲਣ ਦੀ ਕੋਸ਼ਿਸ਼ ਕਰਦੀਆਂ ਨੇ, ਹਰ ਇੱਕ ਚੀਜ਼ ਨੂੰ ਆਪਣੇ ਮੋਬਾਈਲ 'ਚ ਕੈਦ ਕਰਦੀਆਂ ਨੇ, ਆਪਣੇ ਕੈਮਰਿਆਂ 'ਚ ਕੈਦ ਕਰਦੀਆਂ ਨੇ ਤਾਂ ਜੋ ਇਹ ਜਿਹੜੀਆਂ ਸੋਹਣੀਆਂ ਤਸਵੀਰਾਂ ਨੇ ਇਹ ਬਾਰ-ਬਾਰ ਦੇਖੀਆਂ ਜਾ ਸਕਣ। ਸੋ ਇਸ ਵੇਲੇ ਗੁਰਦੁਆਰਾ ਰਾਮਸਰ ਸਾਹਿਬ ਤੋਂ ਹਰਮੰਦਰ ਸਾਹਿਬ ਤੱਕ ਜਾਂਦਾ ਹੋਇਆ ਨਗਰ ਕੀਰਤਨ, ਜਿਸ 'ਚ ਕਿ ਲੱਖਾਂ ਦੀ ਗਿਣਤੀ ਦਾ ਜਿਹੜਾ ਇਕੱਠ ਹੈ ਉਹ ਦੇਖਿਆ ਜਾ ਸਕਦਾ ਹੈ ਕਿ ਬਹੁਤ ਹੌਲੀ ਕਦਮ ਦਰ ਕਦਮ ਜੋ ਨਗਰ ਕੀਰਤਨ ਹੈ ਹਰਮੰਦਰ ਸਾਹਿਬ ਵੱਲ ਵਧ ਰਿਹਾ। ਔਰ ਜੇ ਗੱਲ ਕਰੀਏ ਤਾਂ ਚਾਲ ਬੇਹੱਦ ਹੌਲੀ ਹੈ ਔਰ ਕਿਉਂਕਿ ਗੁਰੂ ਸਾਹਿਬ ਦੀ ਸਵਾਰੀ ਜਿਹੜੀ ਹੈ ਉਸ ਨੂੰ ਬਹੁਤ ਅਦਬ ਸਤਿਕਾਰ ਨਾਲ ਲਿਜਾਇਆ ਜਾਂਦਾ ਹੈ। ਸੰਗਤਾਂ ਰਸਤਿਆਂ 'ਚ ਦਰਸ਼ਨ ਕਰਦੀਆਂ ਨੇ, ਘਰਾਂ 'ਚ ਬੈਠੀਆਂ ਸੰਗਤਾਂ ਜਿਹੜੀਆਂ ਆਸ-ਪਾਸ ਘਰ ਹੈ, ਹਰਮੰਦਰ ਸਾਹਿਬ ਨੂੰ ਜਾਂਦਾ ਰਸਤਾ ਜਿੱਥੇ ਵੀ ਵਿਸ਼ਾਖਾ ਗੱਲ ਕਰਾਂਗਾ, ਸਾਰੀਆਂ ਆਸ-ਪਾਸ ਪੂਰਾ ਪੁਰਾਣਾ ਸ਼ਹਿਰ ਹੈ ਜਿੱਥੇ ਕਿ ਨਿੱਕੀਆਂ ਨਿੱਕੀਆਂ ਗਲੀਆਂ ਨੇ, ਉਹਨਾਂ ਗਲੀਆਂ 'ਚੋਂ ਨਿਕਲਦਾ ਹੋਇਆ ਅੱਜ ਇਹ ਨਗਰ ਕੀਰਤਨ ਹਰਮੰਦਰ ਸਾਹਿਬ ਪਹੁੰਚੇਗਾ। ਔਰ ਜਿਨ੍ਹਾਂ ਸੰਗਤਾਂ ਦੇ ਘਰ ਨੇੜੇ ਨੇ, ਉਹ ਸੰਗਤਾਂ ਆਪਣੇ ਘਰਾਂ ਦੇ ਛੱਤਾਂ ਤੇ ਚੜ੍ਹ ਕੇ ਇਹ ਖੂਬਸੂਰਤ ਜੋ ਨਜ਼ਾਰਾ ਹੈ ਉਹ ਦੇਖ ਰਹੀਆਂ ਨੇ। ਸੋ ਇਹ ਤਸਵੀਰਾਂ ਜਿੱਥੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤਾਬਿਆਂ ਸਾਹਿਬ ਤੇ ਬੈਠੇ ਸੇਵਾ ਨਿਭਾ ਰਹੇ ਹੈ ਔਰ ਇਸ ਤੋਂ ਪਹਿਲਾਂ ਜੋ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ ਤਾਂ ਅਰਦਾਸ ਬੇਨਤੀ ਕਰਨ ਤੋਂ ਬਾਅਦ ਜਦੋਂ ਨਰਸਿੰਘਾ ਦੀ ਆਵਾਜ਼ ਕੰਨਾਂ 'ਚ ਗੂੰਜਦੀ ਹੈ ਤਾਂ ਉਦੋਂ ਮਾਹੌਲ ਹੋਰ ਖੁਸ਼ਨੁਮਾ ਹੁੰਦਾ, ਉਦੋਂ ਸੰਗਤਾਂ ਦੇ ਮਨ ਦੀ ਜਿਹੜੀ ਖੁਸ਼ੀ ਹੈ ਉਸ ਦਾ ਠਿਕਾਣਾ ਨਹੀਂ ਹੁੰਦਾ। ਸੋ ਇਹ ਤਸਵੀਰਾਂ ਜਿੱਥੇ ਵੀ ਦੇਖ ਸਕਦੇ ਹਾਂ, ਜਿੱਥੇ ਵੀ ਧਿਆਨ ਪੈਂਦਾ ਉੱਥੇ ਸੰਗਤਾਂ ਨਿਮਰਤਾ ਸਹਿਤ ਸਿਮਰਨ ਕਰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਔਰ ਆਹ ਦੇਖੋ, ਹੱਥ ਦੇ ਨਾਲ ਗੁਰੂ ਸਾਹਿਬ ਦੀ ਪਾਲਕੀ ਨੂੰ ਜਦੋਂ ਹੌਲੀ ਹੌਲੀ ਲਿਜਾਇਆ ਜਾਂਦਾ ਹੈ ਤਾਂ ਉਦੋਂ ਦੀ ਇਹ ਸੇਵਾ ਬਹੁਤ ਵਡਭਾਗੀ ਸੇਵਾ ਕਹਿ ਸਕਦੇ ਹਾਂ। ਸੋ ਐਸਜੀਪੀਸੀ ਪ੍ਰਧਾਨ ਸੰਤ ਬਾਬਾ ਸੁਖਵਿੰਦਰ ਸਿੰਘ ਭੂਰੀ ਵਾਲੇ, ਕਈ ਹੋਰ ਮਹਾਨ ਰੂਹਾਂ ਇੱਥੇ ਨਗਰ ਕੀਰਤਨ ਵਿੱਚ ਪਹੁੰਚੀਆਂ ਨੇ।
ਅੰਮ੍ਰਿਤਸਰ ਦੇ ਕਮਿਸ਼ਨਰ ਔਰ ਬਾਕੀ ਜਿਹੜੇ ਇਸ ਤੋਂ ਪਹਿਲਾਂ ਹੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕਾਰਪੋਰੇਸ਼ਨ ਦੇ ਕਮਿਸ਼ਨਰ, ਪੁਲਿਸ ਕਮਿਸ਼ਨਰ ਨਾਲ ਮੀਟਿੰਗ ਖਾਸ ਤੌਰ ਤੇ ਕੀਤੀ ਗਈ ਸੀ। ਉਹਨਾਂ ਨੇ ਕਿਹਾ ਸੀਗਾ ਕਿ ਸੰਗਤਾਂ ਦੂਰ ਦੁਰਾਡਿਓਂ ਪਹੁੰਚਦੀਆਂ ਨੇ, ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀਆਂ ਨੇ, ਸੋ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਾ ਹੋਵੇ, ਸੰਗਤਾਂ ਕਿਸੇ ਵੀ ਤਰੀਕੇ ਨਾਲ ਪਰੇਸ਼ਾਨ ਨਾ ਹੋਣ, ਜਿਸ ਕਰਕੇ ਕਿ ਹਰ ਇੱਕ ਪ੍ਰਬੰਧ ਜਿਹੜੇ ਨੇ ਪ੍ਰਸ਼ਾਸਨ ਵੱਲੋਂ ਕੀਤੇ ਜਾਣ। ਸੋ ਬਾਖੂਬੀ ਜਿਹੜੇ ਪ੍ਰਬੰਧ ਨੇ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਨੇ। ਔਰ ਅੱਜ ਦੀ ਇਹ ਤਸਵੀਰ ਜਿੱਥੇ ਕਿ ਚੌਰ ਸਾਹਿਬ ਕਰਦਿਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਤੇ, ਮਹਾਰਾਜ ਦੇ ਸਰੂਪ ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ, ਔਰ ਪਿੱਛੇ ਵੀ ਜਿਹੜੀ ਸੰਗਤ ਹੈ, ਜਿੰਨੀ ਸੰਗਤ ਅੱਗੇ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਓਨੇ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਪਿੱਛੇ ਨਜ਼ਰ ਆ ਰਹੀ ਹੈ। ਗੁਰੂ ਸਾਹਿਬ ਦੀ ਸਵਾਰੀ ਦੇ ਪਿੱਛੇ ਪਿੱਛੇ ਸੰਗਤਾਂ ਗੁਰਬਾਣੀ ਪੜ੍ਹਦੇ, ਸਿਮਰਨ ਕਰਦੇ ਅੱਗੇ ਨੂੰ ਵਧ ਰਹੇ ਨੇ। ਦਰਬਦਰ ਅੱਗੇ ਵਧ ਕੇ ਹਰਿਮੰਦਰ ਸਾਹਿਬ ਜਦੋਂ ਇਹ ਨਗਰ ਕੀਰਤਨ ਪਹੁੰਚੇਗਾ ਤਾਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਸੰਗਤਾਂ ਆਪਣੀਆਂ ਖੁਸ਼ੀ ਜ਼ਾਹਰ ਕਰਦੀਆਂ ਨੇ। ਸੋ ਇਹ ਤਸਵੀਰਾਂ ਜਿੱਥੇ ਹਰ ਕੋਈ ਅੱਜ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਇਆ। ਸੰਗਤਾਂ ਆਪਣੇ ਘਰਾਂ ਤੋਂ ਪ੍ਰਸ਼ਾਦ ਜਿਹੜਾ ਉਹ ਲੈ ਕੇ ਆਉਂਦੇ ਨੇ, ਮਠਿਆਈ ਦੇ ਡੱਬੇ, ਫਲ ਫਰੂਟ, ਔਰ ਇਹ ਜੋ ਸੰਗਤਾਂ ਦੇ ਵਿੱਚ ਵਰਤਾਏ ਜਾਂਦੇ ਨੇ ਤਾਂ ਜੋ ਕਿਸੇ ਵੀ ਤਰ੍ਹਾਂ ਦੇ ਨਾਲ ਜੋ ਸੰਗਤਾਂ ਦੇ ਹਾਵ ਭਾਵ ਨੇ, ਜੋ ਗੁਰੂ ਸਾਹਿਬ ਵਾਸਤੇ ਖੁਸ਼ੀ ਹੈ, ਉਹ ਜ਼ਾਹਰ ਕੀਤੀ ਜਾ ਸਕੇ। ਸੋ ਬਹੁਤ ਖੂਬਸੂਰਤ ਦਰਸ਼ਨ ਵਿਸ਼ਾਖਾ ਇਹ ਅਸੀਂ ਦੇਖ ਸਕਦੇ ਹਾਂ ਗੁਰੂ ਸਾਹਿਬ ਦੀ ਸਵਾਰੀ, ਜਿੱਥੇ ਕਿ ਇਸ ਨਗਰ ਕੀਰਤਨ ਦੇ ਦਰਸ਼ਨਾਂ ਵਾਸਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚਦੀਆਂ ਨੇ ਔਰ ਇਹ ਮਹਾਰਾਜ ਦੀ ਸਵਾਰੀ ਦੇ ਦਰਸ਼ਨ ਵਾਸਤੇ ਸੰਗਤਾਂ ਘਰ ਬੈਠੀਆਂ ਦਰਸ਼ਨ ਕਰ ਸਕਦੀਆਂ ਨੇ। ਸੋ ਬਹੁਤ ਖੂਬਸੂਰਤ ਨਜ਼ਾਰਾ, ਅਸੀਂ ਤੁਹਾਨੂੰ ਪੂਰਾ ਨਜ਼ਾਰਾ ਜਿਹੜਾ ਉਹ ਕੈਮਰੇ ਚੋਂ ਦਿਖਾ ਰਹੇ ਹਾਂ, ਕਿਵੇਂ ਕਿ ਸੰਗਤਾਂ ਹੌਲੀ ਹੌਲੀ ਨਗਰ ਕੀਰਤਨ ਦੇ ਰੂਪ ਦੇ ਵਿੱਚ ਹਰਿਮੰਦਰ ਸਾਹਿਬ ਵੱਲ ਵਧ ਰਹੀਆਂ ਨੇ। ਔਰ ਇਹ ਨਗਰ ਕੀਰਤਨ ਜਦੋਂ ਸ਼ੁਰੂਆਤ ਹੁੰਦੀ ਹੈ ਤਾਂ ਪੰਜ ਸਿੰਘ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਜੋ ਆਰੰਭ ਹੋਇਆ। ਸੋ ਬਹੁਤ ਕਮਾਲ ਦੀਆਂ ਤਸਵੀਰਾਂ, ਬਹੁਤ ਖੂਬਸੂਰਤ ਤਸਵੀਰਾਂ, ਜਿੰਨੀ ਤਾਰੀਫ ਕਰਾਂ ਓਨੀ ਘੱਟ ਹੈ। ਔਰ ਅੱਜ ਪਹਿਲੇ ਪ੍ਰਕਾਸ਼ ਦਿਹਾੜੇ ਜਿੱਥੇ ਸੰਗਤਾਂ ਘਰਾਂ ਤੋਂ ਤਿਆਰੀਆਂ ਕਰਕੇ ਇੱਥੇ ਪਹੁੰਚਦੀਆਂ ਨੇ ਔਰ ਤਿੰਨ ਤਿੰਨ ਚਾਰ ਚਾਰ ਦਿਨ ਤੋਂ ਸੰਗਤਾਂ ਦੇ ਵੱਲੋਂ ਸੇਵਾ ਕੀਤੀ ਜਾਂਦੀ ਹੈ। ਕਈਆਂ ਦੇ ਵੱਲੋਂ ਲੱਡੂ ਜਿਹੜੇ ਹੱਥੀਂ ਤਿਆਰ ਕੀਤੇ ਜਾਂਦੇ ਆ ਸੰਗਤਾਂ ਵੱਲੋਂ, ਔਰ ਫੁੱਲਾਂ ਦੀ ਸਜਾਵਟ ਜਿਹੜੀ ਹੈ ਉਹ ਵੀ 2 ਦਿਨ ਪਹਿਲਾਂ ਸ਼ੁਰੂ ਹੁੰਦੀ। ਲਗਾਤਾਰ ਸੇਵਾ, ਰਾਤ 12 ਵਜੇ ਦੇ ਕਰੀਬ ਸੇਵਾ ਜਿਹੜੀ ਹੈ ਸਮਾਪਤ ਹੋਈ ਹੈ ਫੁੱਲਾਂ ਦੀ ਸਜਾਵਟ ਦੀ। ਸੋ ਹਰਿਮੰਦਰ ਸਾਹਿਬ ਦੀ ਜਿਹੜੀ ਤਸਵੀਰ ਹੈ ਉਹ ਵੀ ਨਿਵੇਕਲੀ ਹੈ। ਰੂਹਾਨੀਅਤ ਦਾ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਜਦੋਂ ਗੁਰੂ ਸਾਹਿਬ ਦੀ ਸਵਾਰੀ ਨਿਕਲਦੀ ਹੈ ਤਾਂ ਹਰ ਕੋਈ ਹੱਥ ਜੋੜ ਕੇ ਆਦਰ ਮਾਨ ਨਾਲ ਸੀਸ ਝੁਕਾਉਂਦਾ ਹੈ ਔਰ ਜੋ ਮੂੰਹ ਮੰਗੀ ਮੁਰਾਦ ਹੈ ਉਹ ਪਾਉਂਦਾ ਹੈ। ਹੱਥ ਜੋੜ ਕੇ ਅਰਦਾਸ ਕਰਦਾ ਹੈ, ਸਰਬੱਤ ਦੇ ਭਲੇ ਦੀ ਜੋ ਸਿੰਘ ਹੈ ਅਰਦਾਸ ਕਰਦਾ ਹੈ। ਸੋ ਇਹ ਜਿਹੜੀਆਂ ਖੂਬਸੂਰਤ ਤਸਵੀਰਾਂ ਅਸੀਂ ਨਗਰ ਕੀਰਤਨ ਦੀਆਂ ਦੇਖ ਸਕਦੇ ਹਾਂ, ਜਿੱਥੇ ਹਰ ਕੋਈ ਇਸ ਵਿੱਚ ਸ਼ਾਮਲ ਹੁੰਦਾ ਹੈ ਤੇ ਆਪਣੇ ਆਪ ਨੂੰ ਵਡਭਾਗਾ ਸਮਝਦਾ ਹੈ।
ਜੈਕਾਰਿਆਂ ਦੀ ਗੂੰਜ ਦੇ ਵਿੱਚ ਇਹ ਨਗਰ ਕੀਰਤਨ ਜਿਹੜਾ ਉਹ ਹਰਿਮੰਦਰ ਸਾਹਿਬ ਵੱਲ ਰਵਾਨਾ ਹੋ ਰਿਹਾ। ਸੋ ਸੰਗਤਾਂ ਦਾ ਜਿਹੜਾ ਅਥਾਹ ਪਿਆਰ ਹੈ, ਸੋ ਪੰਜ ਪਿਆਰੇ ਦੀ ਅਗਵਾਈ ਦੇ ਵਿੱਚ ਸੋ ਜਿਹੜੇ ਦੋ ਦਰਬਾਰੀ ਸਿੰਘ ਜਿਹੜੇ ਨੇ, ਉਹਨਾਂ ਵੱਲੋਂ ਵੀ ਗੁਰੂ ਸਾਹਿਬ ਵੱਲ ਮੁਖ ਕਰਕੇ ਹੌਲੀ ਹੌਲੀ ਪਿੱਛੇ ਨੂੰ ਪੈਰ ਕੀਤਾ ਜਾ ਰਿਹਾ। ਗੁਰੂ ਸਾਹਿਬ ਦਾ ਆਦਰ ਮਾਨ ਕੀ ਅਦਬ ਦੇ ਨਾਲ, ਜਿਵੇਂ ਪਾਲਕੀ ਸਾਹਿਬ ਸਵੇਰੇ ਪ੍ਰਕਾਸ਼ ਵੇਲੇ ਤੜਕੇ ਨੂੰ ਹਰਿਮੰਦਰ ਸਾਹਿਬ ਵੱਲ ਅਕਾਲ ਤਖਤ ਸਾਹਿਬ ਤੋਂ ਆਉਂਦੀ ਹੈ, ਉਹ ਵੀ ਉਦੋਂ ਵੀ ਦੋ ਦਰਬਾਰੀ ਸਿੰਘ ਹੌਲੀ ਹੌਲੀ ਕਦਮ ਧਰਦੇ ਹੋਏ ਮਹਾਰਾਜ ਦੇ ਸਰੂਪ ਦੇ ਨਾਲ ਨਾਲ ਪਹੁੰਚਦੇ ਨੇ। ਉਸੇ ਚਾਲ ਦੇ ਵਿੱਚ ਅੱਜ ਮਹਾਰਾਜ ਦਾ ਸਰੂਪ ਜਿਹੜਾ ਕਿ ਕਿਸੇ ਵੀ ਤਰ੍ਹਾਂ ਨਾਲ ਕੋਈ ਝਟਕਾ ਨਾ ਲੱਗੇ, ਕਿਸੇ ਸੰਗਤ ਨੂੰ ਠੇਡਾ ਨਾ ਲੱਗੇ। ਸੋ ਇਸੇ ਕਰਕੇ ਜਿਹੜੀ ਇਹ ਸੰਗਤਾਂ ਦੀ ਜਿਹੜੀ ਭਾਵਨਾ, ਉਹ ਹੌਲੀ ਹੌਲੀ ਸੰਗਤਾਂ ਨਗਰ ਕੀਰਤਨ ਨੂੰ ਲੈ ਕੇ ਜਾਂਦੀਆਂ ਨੇ। ਫੁੱਲਾਂ ਦੇ ਨਾਲ ਲੱਦੀ ਹੋਈ ਹੈ ਪਾਲਕੀ ਸਾਹਿਬ, ਜਿਸ ਨੂੰ ਵੇਖ ਕੇ ਵਾਕਈ ਅੱਖਾਂ ਨੂੰ ਚਮਕ ਮਿਲਦੀ ਹੈ ਔਰ ਹਰ ਕੋਈ ਮੋਬਾਈਲਾਂ ਦੇ ਵਿੱਚ ਇਹ ਤਸਵੀਰਾਂ ਕੈਦ ਕਰ ਰਿਹਾ ਹੈ। ਸੰਗਤਾਂ ਦਾ ਇਹ ਇਕੱਠ ਦੇਖੀਏ ਤਾਂ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕਿ ਕੋਈ ਕੀੜੀ ਹੋਵੇ ਜਾਂ, ਕਿਉਂਕਿ ਗੁਰੂ ਸਾਹਿਬ ਦੇ ਸਾਹਮਣੇ ਆਪਣੇ ਆਪ ਨੂੰ ਸੰਗਤਾਂ ਕੁਝ ਨਹੀਂ ਕਹਿ ਸਕਦੀਆਂ। ਔਰ ਫੁੱਲਾਂ ਦੀ ਵਰਖਾ ਦੇ ਵਾਸਤੇ ਨੌਜਵਾਨਾਂ ਦੇ ਵੱਲੋਂ ਜਿਹੜਾ ਖਾਸ ਉਪਰਾਲਾ ਹੈ, ਉਹ ਮਸ਼ੀਨ ਰਾਹੀਂ ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਸੰਗਤਾਂ ਉੱਪਰ, ਗੁਰੂ ਸਾਹਿਬ ਦੇ ਉੱਪਰ, ਕਿਉਂਕਿ ਇਹ ਜਿਹੜੀ ਭਾਵਨਾ ਹੈ, ਇਹ ਬਹੁਤ ਸ਼ਰਧਾ ਭਾਵਨਾ ਦੇ ਨਾਲ ਤਿਆਰੀਆਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ। ਇਹ ਦੂਰ ਦੁਰਾਡਿਓਂ ਇੱਥੇ ਪਹੁੰਚ ਕੇ ਸੰਗਤਾਂ ਵੱਖ-ਵੱਖ ਕਿਸਮ ਦੇ ਪਕਵਾਨਾਂ ਦੀ ਤਿਆਰੀ ਕਰਦੀ ਹੈ।